ਹਰਿਆਣੇ 'ਚ ਲਗਾਤਾਰ 7 ਮੇਲੇ ਜਿੱਤੇ ਆ। ਅੱਜ ਹੀ ਪਿੰਦਰੀ ਹੋਣਾ ਨੇ, ਚੰਨੀ ਹੋਣਾ ਨੇ, ਕਰਨ ਹੋਣਾ ਨੇ ਨੱਥ ਫੜੀ ਆ ਤੇ ਅੱਜ ਫਿਰ ਸ਼ੇਰਪੁਰ ਸੋਢੀਆਂ ਦੇ ਵਿੱਚ ਆ ਗਈ ਬਈ। ਅਪ 20 ਸੈਕਿੰਡ 35 ਪੁਆਇੰਟ ਬਾਜੀ ਲੱਗ ਗਿਆ ਸਮਾਂ। 20 ਸੈਕਿੰਡ 35 ਪੁਆਇੰਟ ਲੱਗ ਗਿਆ ਸਮਾਂ ਬਾਈ ਜੀ। ਇਹ ਆ ਬਾਈ ਜੀ ਗੁਰਮੁਖ ਮਾਣੂਕੇ, ਮਨਪ੍ਰੀਤ ਲੰਮੇ, ਸ਼ੀਰਾ ਲੰਮੇ ਜਿਹੜਾ ਉਰਲੇ ਪਾਸੇ ਭੱਜ ਗਿਆ। ਪਰਲੇ ਪਾਸੇ ਬਾਈ ਜੀ ਚੰਨੀ ਬੋਪਾ ਰਾਏ ਜਿਹੜਾ ਆ ਭੱਜਿਆ ਆਉਂਦਾ ਵਿਚਾਲੇ ਗੱਭਰੂ, ਕਰਨ ਬੋਪਾ ਰਾਏ, ਪਿੰਦਰੀ ਢੱਟ, ਗੋਰਾ ਢੱਟਰ, ਇਹ ਜਿਹੜਾ ਪਰਲੇ ਪਾਸੇ ਭੱਜਿਆ। ਹਰਿਆਣੇ 'ਚ ਲਗਾਤਾਰ 7 ਮੇਲੇ ਜਿੱਤੇ ਆ। ਅੱਜ ਹੀ ਪਿੰਦਰੀ ਹੋਣਾ ਨੇ, ਚੰਨੀ ਹੋਣਾ ਨੇ, ਕਰਨ ਹੋਣਾ ਨੇ ਨੱਥ ਫੜੀ ਆ ਤੇ ਅੱਜ ਫਿਰ ਸ਼ੇਰਪੁਰ ਸੋਢੀਆਂ ਦੇ ਵਿੱਚ ਆ ਕੇ ਨੱਥ ਮਾਲਕਾਂ ਦੇ ਹੱਥ ਪਵਾਤੀ ਤੇ ਉਰਲੇ ਪਾਸੇ ਬਾਈ ਜੀ ਫਿਰ ਇਹ ਭੱਜਿਆ ਵਾ।